MSC World Europa Cruise. ਆਹ ਮਾਡਲ ਹੈ, ਸੇਮ ਇਦਾਂ ਹੀ ਹੈ ਸ਼ੇਪ। ਫੋਕਾਚੇ ਵਗੈਰਾ ਨੇ, ਪੀਜ਼ਾ। ਇਹ ਨਹੀਂ ਖਾਣਾ, ਇਹ ਬਾਥੂ ਖਾਧਾ। ਅੱਗੇ ਚੱਲਦੇ ਹਾਂ। ਹੋ ਗਈ, ਕੁਛ ਰਹਿ ਤਾਂ ਨਹੀਂ ਗਿਆ?
ਪੰਜਾਬੀਆਂ ਨੇ ਟਿਕਟਾਂ ਪੂਰੀਆਂ ਕਰਨੀਆਂ।
ਪੈਸੇ ਹੁਣ ਪੂਰੇ ਕਰਨੇ ਤਾਂ ਹੈ ਨਹੀਂ ਹੁਣ। ਸਕਰੀਨ ਚੇਂਜ ਹੋ ਗਈ ਹੁਣ। ਸਵੇਰੇ ਜਦੋਂ ਆਪਾਂ ਆਏ ਸੀ ਦੁਪਹਿਰੇ, ਉਦੋਂ ਮੱਛੀਆਂ ਵਾਲੀ ਸੀ ਨਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਸਾਰਿਆਂ ਦਾ ਜੀ ਅੱਜ ਦੀ ਨਵੀਂ ਵੀਡੀਓ ਵਿੱਚ। ਤੇ ਅੱਜ ਦੀ ਵੀਡੀਓ ਬਹੁਤ ਖਾਸ ਹੈ ਕਿਉਂਕਿ ਅੱਜ ਮੈਂ ਆਪਣੀ ਡ੍ਰੀਮ ਜਰਨੀ ਸ਼ੁਰੂ ਕਰਨ ਲੱਗਾ ਤੇ ਕਾਫੀ ਦਿਨਾਂ ਤੋਂ ਪਲਾਨ ਕੀਤਾ ਸੀ, ਟਿਕਟ ਵੀ ਲੈ ਲਈ ਸੀ ਤੇ ਫਿਲਹਾਲ ਅੱਜ ਦਾ ਉਹ ਦਿਨ ਆ ਗਿਆ। ਤੇ ਡ੍ਰੀਮ ਜਰਨੀ ਕਿਹੜੀ ਹੈ? MSC World Europa Cruise, ਇਹ ਵਾਲੀ। ਤੇ ਇਹਦੇ ਤੇ ਆਪਾਂ 7 ਦਿਨ ਹੁਣ ਘੁੰਮਣਾ ਹੈ ਪੂਰਾ। ਤੇ ਬਾਕੀ ਜਿਹੜਾ ਵੀ ਪ੍ਰੋਸੈਸ ਹੈਗਾ ਸਾਰਾ ਪਾਰਕਿੰਗ ਦਾ, ਚੈੱਕ ਇਨ ਦਾ, ਉਹ ਤੁਹਾਨੂੰ ਮੈਂ ਹੁਣ ਦੱਸਦਾ ਵਾਂ ਐਂਟਰ ਕਰਕੇ। ਹਾਂਜੀ, ਤੇ ਅਸੀਂ ਹੋ ਗਏ ਹੁਣ ਪਾਰਕਿੰਗ ਵਿੱਚ ਐਂਟਰ। ਤੇ ਪਿੱਛੇ ਵੀ ਇਹਨਾਂ ਨੇ ਸਾਨੂੰ ਰੋਕਿਆ ਸੀ ਤੇ ਉੱਥੇ ਇਹਨਾਂ ਨੇ ਸਾਡੇ ਬੋਰਡਿੰਗ ਪਾਸ ਚੈੱਕ ਕੀਤੇ ਸੀ ਤੇ ਨਾਲ ਹੀ ਸਾਡੀ ਗੱਡੀਆਂ ਸਨ ਜਿਹੜੀਆਂ, ਉਹਨਾਂ ਦੀਆਂ ਨੰਬਰ ਪਲੇਟਾਂ ਚੈੱਕ ਕੀਤੀਆਂ ਸੀ ਕਿ ਵੀ ਜਿਹੜੀ ਅਸੀਂ ਆਨਲਾਈਨ ਬੁੱਕ ਕੀਤੀਆਂ ਨੇ ਉਹੀ ਨੇ ਜਾਂ ਕੋਈ ਹੋਰ ਨੇ। Buongiorno.
In fondo c'è il ragazzo che vi dà le altre indicazioni.
Ok, grazie.
Prego, arrivederci.
ਵੀ ਇਹਨਾਂ ਨੇ ਦੱਸਿਆ ਕਿ ਵੀ ਅੱਗੇ ਤੁਸੀਂ ਸਮਾਨ ਲਾਹ ਦਿਓ ਤੇ ਬਾਅਦ ਚ ਇਹਨਾਂ ਦਾ ਇੱਕ ਬੰਦਾ ਹੈਗਾ ਜਿਹੜਾ ਤੁਹਾਨੂੰ ਪਾਰਕਿੰਗ ਤੱਕ ਲੈ ਕੇ ਜਾਵੇਗਾ। ਤੇ ਹੁਣ ਆਪਾਂ ਜਾ ਰਹੇ ਹਾਂ ਜਿੱਥੇ ਆਪਾਂ ਪਹਿਲਾਂ ਸਮਾਨ ਲਾਹਣਾ ਹੈ। ਸਮਾਨ ਲਾਹਣ ਤੋਂ ਬਾਅਦ ਫਿਰ ਆਪਾਂ ਪਾਰਕਿੰਗ ਵਿੱਚ। ਤੇ ਲਓ ਜੀ, ਇੱਥੇ ਇਹਨਾਂ ਨੇ ਹੁਣ ਸਾਡਾ ਸਮਾਨ ਰੱਖ ਲਿਆ ਹੈ ਤੇ ਇਹਨਾਂ ਨੇ ਦੱਸ ਦਿੱਤਾ ਨਾਲ ਹੀ ਕਿ ਸਾਰਾ ਸਮਾਨ ਤੁਹਾਨੂੰ ਤੁਹਾਡੇ ਕੈਬਨ ਦੇ ਅਗਲੇ ਪਾਸੇ ਮਿਲ ਜਾਵੇਗਾ ਤੇ ਪਰ ਮਿਲਣਾ ਤੁਹਾਨੂੰ ਸ਼ਾਮ ਦੁਪਹਿਰ ਦੇ, ਯਾਨੀ ਕਿ 2 ਕੁ ਵਜੇ ਤੋਂ ਬਾਅਦ ਹੀ ਮਿਲਣਾ ਹੈ ਤੇ ਇਹ ਤੁਹਾਡੇ ਕੋਲ ਉੱਥੇ ਆਪਣੇ ਆਪ ਪਹੁੰਚ ਜਾਣਾ ਹੈ। ਤੇ ਹੁਣ ਚੱਲੇ ਆਪਾਂ ਪਾਰਕਿੰਗ 'ਚੋਂ। ਅੱਗੇ ਇੱਕ ਮੁੰਡਾ ਜਾ ਰਿਹਾ ਸਕੂਟਰੀ ਉੱਪਰ ਤੇ ਅਸੀਂ ਉਹਨਾਂ ਦੇ ਪਿੱਛੇ ਪਿੱਛੇ ਜਾਣਾ ਪਾਰਕਿੰਗ ਤੱਕ ਤੇ ਪਾਰਕਿੰਗ 'ਚ ਆਪਾਂ ਗੱਡੀ ਲਗਾ ਦੇਣੀ ਹੈ ਤੇ ਇਹ ਸਾਨੂੰ ਗੱਡੀ ਹੁਣ ਅਗਲੇ ਐਤਵਾਰ ਨੂੰ ਮਿਲਣੀ ਹੈ 11 ਵਜੇ। ਇਹ ਹੈਗੀ ਆ ਪਾਰਕਿੰਗ ਤੇ ਅਸੀਂ ਪਾਰਕਿੰਗ ਜਦੋਂ ਬੁੱਕ ਕੀਤੀ ਤੇ ਅਸੀਂ ਕੀਤੀ ਸੀ ਬੁੱਕ ਛੱਤ ਵਾਲੀ ਤੇ ਇੱਥੇ ਨੇ ਹੁਣ ਸਾਡੇ ਕੋਲ ਗੱਡੀ ਰੱਖ ਲੈਣੀ ਹੈ ਤੇ ਬਾਕੀ ਆਪਾਂ ਇੱਥੇ ਆਪਣੇ ਜੋ ਵੀ ਪੇਮੈਂਟ ਕਰਨੀ, ਪੇਮੈਂਟ ਕਰਕੇ ਤੇ ਆਪਣੀ ਸਲਿੱਪ ਲੈ ਲੈਣੀ ਹੈ ਤੇ ਸਲਿੱਪ ਲੈਣ ਤੋਂ ਬਾਅਦ ਇਹਨਾਂ ਨੂੰ ਚਾਬੀ ਦੇ ਦੇਣੀ ਹੈ। ਇਹ ਹੈਗੀ ਹੈ ਐਂਟਰੈਂਸ MSC cruise ਵਾਲਿਆਂ ਦੀ ਤੇ ਆਪਾਂ ਹੁਣ ਚੱਲਦੇ ਹਾਂ ਅੰਦਰ। ਤੇ ਸਾਹਮਣੇ ਲੱਗੇ ਨੇ ਕੈਬਿਨ ਤੇ ਇੱਥੋਂ ਸਾਨੂੰ ਟੋਕਨ ਮਿਲ ਗਿਆ ਸੀ। ਇਹ ਹੈਗਾ ਸਾਡਾ ਟੋਕਨ ਨੰਬਰ 2। ਇਹ ਹੈਗਾ ਸਾਡਾ ਵੇਟਿੰਗ ਹਾਲ ਵਿੱਚ ਵੇਟ ਕਰਨ ਲਈ ਟੋਕਨ ਤੇ ਆਹ ਹੈਗਾ ਵੇਟਿੰਗ ਹਾਲ ਤੇ ਇੱਥੇ ਹੈਗਾ ਸਾਡਾ ਨੰਬਰ 2। ਅਸੀਂ 2 ਨੰਬਰ ਵਾਲੀ ਜਗ੍ਹਾ ਤੇ ਬਹਿ ਗਏ ਹਾਂ ਆਣ ਕੇ ਤੇ ਹੁਣ ਜਦੋਂ ਵੀ ਸਾਨੂੰ ਆਵਾਜ਼ ਪਏਗੀ, ਅਸੀਂ ਉਦੋਂ ਜਾਣਾ ਅੱਗੇ ਆਪਣੇ ਚੈੱਕ ਇਨ ਦੇ ਲਈ। ਤੇ ਸਾਡੇ ਤੋਂ ਅਗਲੇ ਪਾਸੇ ਪਹਿਲਾਂ 1 ਨੰਬਰ ਵਾਲੇ ਵੀ ਬੈਠੇ ਨੇ, ਪਹਿਲਾਂ ਉਹਨਾਂ ਨੂੰ ਆਵਾਜ਼ ਪੈਣੀ ਹੈ। ਜਿਸ ਤਰ੍ਹਾਂ ਉਹ ਕਈ ਉੱਠ ਕੇ ਤੁਰ ਪਏ ਨੇ, ਹਾਂ, ਉਹਨਾਂ ਨੂੰ ਬੁਲਾ ਲਿਆ 1 ਨੰਬਰ ਵਾਲਿਆਂ ਨੂੰ ਤੇ ਇਸ ਤੋਂ ਬਾਅਦ ਹੁਣ ਸਾਡਾ ਨੰਬਰ ਲੱਗਣਾ ਹੈ। ਚਲੋ ਵੇਟ ਕਰਦੇ ਹਾਂ ਆਪਾਂ ਇੱਥੇ ਓਨੇ ਚਿਰ ਤੇ ਵੇਖਦੇ ਹਾਂ ਆਸੇ-ਪਾਸੇ ਦਾ ਮਾਹੌਲ ਕੀ ਹੈ।
ਤੇ ਜਿਨ੍ਹਾਂ ਨੇ ਵੀ ਆਪਣੇ ਮੋਬਾਈਲ ਤੋਂ ਚੈੱਕ ਇਨ ਕਰ ਲਈ ਏ ਤੇ ਉਹਨਾਂ ਲਈ ਤੇ ਇੱਥੇ ਬਹੁਤ ਘੱਟ ਟਾਈਮ ਲੱਗਣਾ ਹੈ। ਤੇ ਅਸੀਂ ਵੀ ਆਪਣੇ ਮੋਬਾਈਲ ਤੋਂ ਚੈੱਕ ਇਨ ਕਰ ਲਈ ਸੀ ਤੇ ਸਾਡਾ ਵੀ ਸਿਰਫ ਉਹਨਾਂ ਨੇ ਮਾੜਾ ਜਿਹਾ ਬੋਰਡਿੰਗ ਪਾਸ ਹੀ ਚੈੱਕ ਕਰਨੇ ਨੇ ਤੇ ਬਾਕੀ ਇੱਥੇ ਕੋਈ ਜ਼ਿਆਦਾ ਟਾਈਮ ਨਹੀਂ ਲੱਗਣਾ ਹੈਗਾ। ਤੇ ਜਿਨ੍ਹਾਂ ਦੀ ਚੈੱਕ ਇਨ ਨਹੀਂ ਹੁੰਦੀ ਹੈਗੀ ਕਲੀਅਰ, ਉਹਨਾਂ ਦੀ ਇੱਥੇ ਬਕਾਇਦਾ ਫੋਟੋ ਖਿੱਚਦੇ ਨੇ ਤੇ ਫੋਟੋ ਖਿੱਚ ਕੇ ਬਾਕੀ ਜੋ ਵੀ ਪ੍ਰੋਸੀਜਰ ਹੈਗਾ ਉਹ ਆਪਣਾ ਪੂਰਾ ਕਰਦੇ ਨੇ ਇੱਥੇ। ਤੇ ਲਓ ਜੀ, ਆਵਾਜ਼ ਪੈ ਗਈ ਸਾਨੂੰ ਵੀ 2 ਨੰਬਰ ਵਾਲਿਆਂ ਨੂੰ ਤੇ ਜਾ ਰਹੇ ਹਾਂ ਅਸੀਂ ਵੀ ਹੁਣ ਆਪਣੇ ਚੈੱਕ ਇਨ ਦੇ ਲਈ ਤੇ ਦੇਖਦੇ ਹਾਂ ਵੀ ਕਿੰਨਾ ਕੁ ਟਾਈਮ ਲੱਗਦਾ। ਰਸ਼ ਤੇ ਕਾਫੀ ਦਿਖਦਾ ਪਿਆ। ਤੇ ਲਓ ਜੀ, ਆਹ ਹੋ ਗਈ ਚੈੱਕ ਇਨ ਤੇ ਸਾਨੂੰ ਮਿਲ ਗਏ ਨੇ ਪੇਪਰ ਦੋ। ਅਸੀਂ ਹੁਣ ਜਾ ਰਹੇ ਹਾਂ ਫੋਟੋ ਖਿਚਾਉਣ। ਤੇ ਫੋਟੋ ਖਿਚਵਾਉਣ ਤੋਂ ਬਾਅਦ ਜਿੱਦਾਂ ਹੀ ਆਪਾਂ ਅੰਦਰ ਐਂਟਰ ਹੋਣੇ ਤਾਂ ਅੱਗੇ ਸਾਹਮਣੇ ਲੱਗੀ ਏ welcome drink, juice ਲੱਗਾ ਹੈ, ਦੋ ਤਿੰਨ ਤਰ੍ਹਾਂ ਦਾ ਜੂਸ ਏ ਤੇ ਜੂਸ ਪੀਂਦੇ ਹਾਂ। ਤੇ ਜੂਸ ਪੀਣ ਤੋਂ ਬਾਅਦ ਫਿਰ ਆਪਾਂ ਚੱਲਦੇ ਹਾਂ ਕਰੂਜ਼ ਵੱਲ। ਤੇ ਆਪਾਂ ਪੀ ਲਿਆ ਜੂਸ ਤੇ ਹੁਣ ਆਪਾਂ ਜਾ ਰਹੇ ਹਾਂ ਆਪਣੀ ਡ੍ਰੀਮ ਕਰੂਜ਼ ਵੱਲ ਤੇ ਕਰਦੇ ਹਾਂ ਆਪਣਾ 7 ਦਿਨਾਂ ਦਾ ਸਫ਼ਰ ਸ਼ੁਰੂ। ਲਓ ਜੀ, ਅਸੀਂ ਹੋ ਗਏ ਐਂਟਰ ਆਪਣੀ ਡ੍ਰੀਮ ਸ਼ਿਪ ਵਿੱਚ ਤੇ ਫਸਟ ਇੰਪ੍ਰੈਸ਼ਨ ਦੇਖੋ ਵੀ, ਲਾਈਟਨਿੰਗ ਜਿਹੜੀ ਲੈਡ ਸੀਲਿੰਗ ਕੀਤੀ ਹੈ, ਵਾਓ ਹੀ ਹੈ। ਬਾਕੀ ਜੇ ਸ਼ਿਪ ਦੇ ਬਾਰੇ ਗੱਲ ਕਰਾਂ ਤਾਂ ਇਹ ਸ਼ਿਪ 2022 ਵਿੱਚ ਤਿਆਰ ਹੋ ਗਈ ਸੀ ਬਣ ਕੇ। ਤੇ ਇਹਨੂੰ ਪਹਿਲਾਂ ਦੁਬਈ ਦੇ ਵਿੱਚ ਇੱਕ ਹੋਟਲ ਦੀ ਤਰ੍ਹਾਂ ਵਰਤਿਆ ਗਿਆ ਸੀ, ਇੱਕ ਜਿਸ ਤਰ੍ਹਾਂ ਕਹਿ ਲਓ ਵੀ ਫਲੋਟਿੰਗ ਹੋਟਲ, ਪਾਣੀ ਵਿੱਚ ਤੈਰਦਾ ਹੋਇਆ ਹੋਟਲ। ਇਹ 2022 ਵਿੱਚ ਜਦੋਂ ਵਰਲਡ ਕੱਪ ਹੋਇਆ ਸੀ ਤੇ ਉਹਦੇ ਵਿੱਚ ਇੱਕ VIP ਗੈਸਟਾਂ ਦੇ ਲਈ ਬਣਾਈ ਗਈ ਸੀ। ਲੁੱਕ ਵੇਖੋ ਅੰਦਰ ਦੀ ਕਿੰਨੀ ਸ਼ਾਨਦਾਰ ਹੈ। ਆਹ ਜਿਹੜੀ ਉੱਪਰ ਸਕਰੀਨ ਚੱਲਦੀ ਵੀ ਨਾ, ਇਹ ਕਹਿੰਦੇ ਨੇ ਵੀ ਹਰ ਕੁਝ ਘੰਟੇ ਬਾਅਦ ਚੇਂਜ ਹੁੰਦੀ ਰਹਿੰਦੀ ਹੈ। ਬਾਕੀ ਜਿੱਦਾਂ ਆਪਾਂ ਹੁਣ ਐਂਟਰ ਹੋਏ ਆ ਤੇ ਸਾਰਾ ਸਟਾਫ ਖੜਾ ਹੈ, ਜੇ ਤੁਹਾਨੂੰ ਕੋਈ ਵੀ ਇਨਫੋਰਮੇਸ਼ਨ ਲੈਣੀ ਹੈ ਤੇ ਤੁਸੀਂ ਲੈ ਸਕਦੇ ਹੋ, ਪੁੱਛ ਸਕਦੇ ਇਹਨਾਂ ਨੂੰ। ਜ਼ਿਆਦਾਤਰ ਇੱਥੇ ਇੰਗਲਿਸ਼ ਵਿੱਚ ਗੱਲਬਾਤ ਕਰਦੇ ਨੇ। ਤੇ ਇਸ ਸ਼ਿਪ ਵਿੱਚ ਘੱਟ ਤੋਂ ਵੀ ਘੱਟ ਕਹਿੰਦੇ ਵੀ 6700 ਪੈਸੇਂਜਰ ਐਂਟਰ ਹੋ ਜਾਂਦੇ ਨੇ ਤੇ ਪਲੱਸ 2200 ਦਾ ਤਕਰੀਬਨ ਇਹਨਾਂ ਕੋਲ ਸਟਾਫ ਹੈ, ਹਿਸਾਬ ਲਾ ਲਓ ਤੁਸੀਂ।
ਬਾਕੀ ਇਹਨਾਂ ਨੇ ਸਾਨੂੰ ਐਂਟਰੀ ਦਾ ਕਾਰਡ ਦੇ ਦਿੱਤਾ, ਕਹਿੰਦੇ ਵੀ ਤੁਸੀਂ ਲੰਚ ਕਰ ਸਕਦੇ ਹੋ। ਤੇ ਇਹਨਾਂ ਨੇ ਸਾਨੂੰ ਦੱਸਿਆ ਵੀ ਸਿੱਧੇ ਜਾਣਾ ਹੈ, ਉਸ ਤੋਂ ਬਾਅਦ 19ਵੀਂ ਮੰਜ਼ਲ ਤੇ ਜਾਣਾ ਆਪਾਂ, ਤੇ ਉੱਥੇ ਲੰਚ ਬੂਫੇ ਲੱਗਾ ਹੈ ਤੇ ਆਪਣਾ ਲੰਚ ਕਰੋ। ਤੇ 3 ਵਜੇ ਤੋਂ ਬਾਅਦ ਸਾਨੂੰ ਸਾਡੇ ਕਮਰਿਆਂ ਦੀ ਚਾਬੀ ਮਿਲ ਜਾਣੀ ਹੈ। ਝੂਮਰ ਵੇਖੋ ਕਿੱਡਾ ਵੱਡਾ, ਹੇਠਾਂ ਤੱਕ, ਬਿਲਕੁਲ ਹੇਠਾਂ ਤੱਕ ਆਉਣ ਡਿਆ। ਇੱਦਾਂ ਲੱਗਦਾ ਪਿਆ ਜਿੱਦਾਂ ਕਿਸੇ ਹੋਰ ਹੀ ਕਿੱਥੇ ਪਹਿਲਾਂ ਤਾਂ ਜਿਵੇਂ ਕਿਸੇ ਹੋਰ ਦੁਨੀਆ 'ਚ ਆ ਗਏ।
ਸਹੀ ਗੱਲ ਹੈ। ਜਹਾਜ਼ਾਂ ਦੇ ਸਫ਼ਰਾਂ ਤੋਂ ਬਾਅਦ।
ਵੀ ਆਹ ਸਾਹਮਣੇ ਸਾਹਮਣੇ ਲਿਫਟਾਂ ਲੱਗੀਆਂ ਨੇ, ਇੱਥੋਂ ਜਾਣਾ ਹੁਣ ਆਪਾਂ 19ਵੀਂ ਮੰਜ਼ਲ ਤੇ, ਤੇ ਉੱਥੇ ਜਾ ਕੇ ਲੰਚ ਕਰਦੇ ਹਾਂ। ਤੇ ਆਪਾਂ ਜਾਣਾ ਇੱਥੋਂ 19 ਨੰਬਰ ਤੇ ਐਚ। ਇਹ ਆ ਗਿਆ ਵੀ 19ਵੀਂ ਮੰਜ਼ਲ, ਤੇ ਇੱਥੇ ਕਰਦੇ ਹੁਣ ਆਪਾਂ ਬੁਫੇ। ਲੰਚ ਦਾ ਟਾਈਮ ਹੈਗਾ।
Per favore, pieno adesso.
ਲਓ ਜੀ, ਇਹ ਹੈਗਾ ਬੁਫੇ, ਇੱਥੋਂ ਸ਼ੁਰੂ। ਹੱਥ ਧੋਵੋ ਤੇ ਆਪਣਾ ਕੰਮ ਸ਼ੁਰੂ ਕਰ ਦਿਓ। ਇੱਧਰ ਹੈਗਾ ਆਪਣਾ ਸਾਰਾ ਚਾਹ ਪਾਣੀ ਦਾ ਜੁਗਾੜ, ਕੋਲਾ, ਵਾਈਨ, ਬੀਅਰ, ਜੋ ਵੀ ਤੁਸੀਂ ਕਰਨਾ ਹੈ ਲੈ ਸਕਦੇ ਹੋ ਇਹਨਾਂ ਕੋਲੋਂ। ਬੁਫੇ ਸ਼ੁਰੂ। ਪਲੇਟ ਲਈਏ। ਲਓ ਜੀ, ਪਲੇਟ ਲੈ ਲਈ। ਇੱਥੇ ਹੈਗਾ ਆਪਣਾ ਫੋਕਾਚੇ ਵਗੈਰਾ ਨੇ, ਪੀਜ਼ਾ। ਇਹ ਨਹੀਂ ਖਾਣਾ, ਇਹ ਬਾਥੂ ਖਾਦਾ। ਅੱਗੇ ਚੱਲਦੇ ਹਾਂ। ਠੀਕ ਹੈ, ਇੱਥੋਂ ਆਪਾਂ ਪਾਣੀ ਲੈ ਸਕਦੇ ਹਾਂ। ਕੌਫੀ ਪੀਣੀ, ਕੌਫੀ ਲੈ ਲਓ, ਬਣਾ ਲਓ ਤੇ ਚਲੋ, ਪਰ ਆਪਾਂ ਇਹ ਵੀ ਨਹੀਂ ਪੀਣੀ ਹੈਗੀ। ਲਓ ਜੀ, ਇੱਥੋਂ ਹੋ ਗਿਆ ਸ਼ੁਰੂ ਬੁਫੇ। ਲਈਏ ਥੋੜਾ ਜਿਹਾ ਫਰੂਟ ਪਹਿਲਾਂ। ਮਿਕਸ ਫਰੂਟ ਹੋਰ ਪਾਣਾ? ਸੈਲਡ?
ਨਹੀਂ ਨਹੀਂ, ਉਹ ਕਰ ਕਾਫੀ ਪਾ।
ਨਹੀਂ, ਹੋਰ ਇੱਥੇ ਹੈਗੀ ਹੈ ਸਲਾਮੇ, ਮਿਕਸਡ ਵੈਜੀਟੇਬਲ ਚੱਲੇਗਾ ਥੋੜਾ ਜਿਹਾ। ਹਾਂ, ਇਹ ਲੈਣੇ ਆਪਾਂ salad, chicken tikka salad. Thank you. ਕੀ ਲੈਣਾ ਹੈ?
ਮੈਂ ਉਹ ਗਰਮ
ਗਰਾਣਾ ਨਹੀਂ, ਇਹ ਫਰਮਾਜੋ ਹੈਗੀ ਹੈ, ਗਊ ਦਾ ਹੈ।
ਦੇ ਦੋ ਮੈਂ।
ਮੋਜ਼ਰੇਲਾ ਨਹੀਂ, ਪਾਸਤਾ
ਨਹੀਂ, ਪਾਸਤਾ ਵੈਜੀਟੇਰੀਅਨ।
ਵੈਜੀਟੇਰੀਅਨ ਹੀ ਹੈ। ਪਾਸਤਾ ਸੈਲਡ ਉੱਪਰ ਹੈ, ਓਲੀਵੇ, ਗ੍ਰਿਲਡ ਚੀਜ਼, ਟਮਾਟੋ ਵੈਜੀਟੇਰੀਅਨ ਹੀ ਹੈ। ਜਾਣਦਾ ਬਹੁਤ ਹੈ। ਓਕੇ, ਸੈਲਡ ਚਿਕਨ ਬੀਸਟ ਆਪਣਾ ਚੱਲੇਗਾ, ਚਿਕਨ ਬੀਸਟ ਸੈਲਡ। ਲੈ ਲੱਗਦਾ ਪੂਰਾ ਪਾਟੀ ਲਾਇਆ ਇਹਨਾਂ ਨੇ ਵੱਢ ਕੇ, ਹਨਾ? ਪਾਣੇ ਨਹੀਂ ਕੋਈ ਸੈਲਡ ਬੋਇਲਡ?
ਨਹੀਂ। ਨਹੀਂ, ਪਾ ਦੋ ਥੋੜੀਆਂ ਜਿਹੀਆਂ।
ਬੋਇਲਡ ਨੇ। ਹੂੰ
ਆਲੂਆਂ ਦੀ ਮੈਸ਼ ਕੀਤੀ ਆਲੂ ਪਤਾ ਪਿਊਰੀ।
ਉਹ ਵੇ ਆਪਣੇ, ਹਾਂ, ਪਟਾਟੋ ਕੀ ਕਹਿੰਦੇ ਨੇ ਇਹਨਾਂ ਨੂੰ? ਤੇ ਇਹ ਕੀ ਚੀਜ਼ ਹੈ? ਮਾਹੀ ਮਾਹੀ ਕੀ ਹੁੰਦੀ ਹੈ?
ਮਾਹੀ ਮਾਹੀ।
ਆਹੋ, ਉੱਪਰ ਲਿਖਿਆ ਮਾਹੀ ਮਾਹੀ।
ਮਾਹੀ ਮਾਹੀ Punjabi ਡਿਸ਼।
ਇਹ ਕੀ ਹੁੰਦੀ? ਗ੍ਰਿਲਡ ਮਾਹੀ ਮਾਹੀ ਚੈੱਕ ਕਰ ਲੈਂਦੇ ਆ।
ਕੋਈ ਜਾਨਵਰ ਹੀ ਹੋਣਾ।
ਨਹੀਂ, ਮੱਛੀ ਲੱਗਦੀ ਮੈਨੂੰ। ਚੌਲ ਨੇ, ਲਜ਼ਾਨੀਆ।
ਪਰ ਲਜ਼ਾਨੀਆ ਚਿਕਨ ਵਾਲਾ ਹੋਣਾ ਨਾ।
ਲਜ਼ਾਨੀਆ ਹੈਗਾ, ਚੀਜ਼ ਰਿਕੋਤਾ, ਪੈਸਤੋ ਨਹੀਂ, ਨਾਰਮਲ ਹੈ।
ਰੱਖ ਦੋ ਫਿਰ ਸਾਈਡ ਤੇ, ਜੇ ਜਗ੍ਹਾ ਹੈਗੀ ਹੈ।
ਓਏ, ਖਾ ਲੇਂਗੀ ਨਾ ਕੁਛ?
ਖਾ ਲੈਣਾ, ਖਾ ਲੈਣਾ।
ਲੋ ਜੀ, ਅੱਗੋਂ ਆ ਗਿਆ ਮੁਰਗਾ, ਰੋਸਟਡ ਚਿਕਨ ਹੈ। ਨਹੀਂ, ਪਾਸਤਾ
ਫਿਰ ਖਾ ਲੈਣਾ। ਰੱਖੇ ਆ ਪਾਸਤਾ।
ਮੈਂ ਲੈਣਾ ਥੋੜਾ ਜਿਹਾ। ਗਰਾਨਾ ਪਾਣਾ ਹੈ?
ਗਰਾਨਾ ਪਾਣਾ।
ਕਹਿੰਦੇ ਤੇ
ਆਹੀ ਇੱਧਰ ਪਾਓ ਪਾਸਤੇ ਵਗੈਰਾ ਤੇ।
ਬਰਗਰ ਮੀਟ ਵਾਲੇ ਨੇ, ਪਤਾਤੇ, ਹੌਟ ਡੌਗ।
ਤੁਸੀਂ ਖਾ ਲਓ ਜੇ ਜਗ੍ਹਾ ਹੈ।
ਲੈ ਲੈਣੇ ਇੱਕ, ਨਹੀਂ ਰਹਿ ਨਹੀਂ ਦੇ। ਮਿੱਠਾ
ਮਿੱਠਾ ਪਲੇਟ, ਛੋਟੀ ਪਲੇਟ। ਬਾਅਦ ਵਿੱਚ।
ਕਿਹੜਾ ਲੈਣਾ ਹੈ? ਕਿਹੜਾ ਲੈਣਾ ਇਹਨਾਂ ਵਿੱਚੋਂ?
ਉਹ ਵਾਲਾ ਚਾਕਲੇਟ ਵਾਲਾ ਪੀਸ ਜਿਹੜਾ ਪੇਸਟਰੀ ਵਾਲਾ।
ਉਹ ਪਿੱਛੇ ਪਿਆ ਜਿਹੜਾ?
ਹਾਂ।
ਅੱਛਾ, ਲੈ ਵੀ ਫੁੱਲ ਵੀ ਨਾਲ ਹੀ ਤੇਰੇ ਆਏ।
ਉਧਰ ਆਪਣੀ ਪਲੇਟ 'ਚ ਰੱਖ ਲਓ।
ਨਾ ਨਾ, ਤੇਰਾ ਤੇਰੀ ਪਲੇਟ 'ਚ ਹੀ ਜਾਣਾ ਹੈ। ਲੋ ਜੀ, ਹੋ ਗਈ, ਕੁਛ ਰਹਿ ਤਾਂ ਨਹੀਂ ਗਿਆ?
ਪੰਜਾਬੀਆਂ ਨੇ ਟਿਕਟਾਂ ਪੂਰੀਆਂ ਕਰਨੀਆਂ।
ਪੈਸੇ ਹੁਣ ਪੂਰੇ ਕਰਨੇ ਤਾਂ ਹੈ ਨਹੀਂ ਹੁਣ। ਹਾਂਜੀ ਜੀ, ਤੇ ਆਪਾਂ ਆਪਣਾ ਲੰਚ ਕਰ ਲਿਆ ਤੇ ਬਾਹਰ ਦੇ ਉੱਪਰ ਵੀ ਆਪਣੇ ਇੰਡੀਅਨ ਹੀ ਨੇ ਤੇ ਸ਼ਿਪ ਵਿੱਚ ਮੈਂ ਹੋਰ ਵੀ ਵੇਖਿਆ ਕਾਫੀ ਜਗ੍ਹਾ ਤੇ ਕਾਫੀ ਇੰਡੀਅਨ ਨੇ ਜਿਹੜੇ ਕੰਮ ਕਰਦੇ ਨੇ। ਹੁਣ ਜਾਣਾ ਆਪਾਂ ਆਪਣੇ ਕੈਬਿਨ ਵਿੱਚ ਤੇ ਸਾਡਾ ਕੈਬਿਨ ਹੈਗਾ 9ਵੀਂ ਮੰਜ਼ਿਲ ਤੇ। ਤੇ ਆਪਾਂ ਜਾਣਾ ਡੀ ਲਿਫਟ ਤੇ, A B C D ਇੱਧਰ ਆ ਗਈ
ਨਹੀਂ ਆ।
ਯਾਰ। ਹਾਂ ਵੀ ਇੱਧਰ ਵੀ ਆਪਣਾ ਫਿਰ ਕੈਬਿਨ ਹੈ
ਸਾਡਾ ਕਿਹੜਾ ਨੰਬਰ ਹੈ? ਸਾਡਾ ਕਿਹੜਾ ਨੰਬਰ ਹੈ?
9195, 9187, 9185।
9 1 9 5 ਆ ਲੱਭ ਗਿਆ।
ਲੋ ਜੀ, ਇਹ ਹੈਗਾ ਆਪਣਾ ਕੈਬਿਨ 9195। ਇਹ ਕੀ? ਹਾਂ, 9195। ਹਾਂ, ਕਾਰਡ ਨੇ ਵਿੱਚ ਇਹਦੇ ਹੈਗਾ ਸਾਡਾ ਕਾਰਡ। MSC ਵਿੱਚ ਆਪਾਂ ਹਰ ਥਾਂ ਤੇ ਇਹੀ ਵਰਤਣਾ, ਜੇ ਕੁਛ ਲੈਣਾ ਖਰੀਦਣਾ ਸਾਰਾ ਕੁਝ ਇਹਦੇ ਤੇ ਹੀ ਹੈ। ਲਓ ਜੀ, ਖੁੱਲ ਗਿਆ। ਲਓ ਜੀ, ਇਹ ਹੈਗਾ ਸਾਡਾ ਕਮਰਾ। ਤੁਸੀਂ ਟੈਂਪਰੇਚਰ ਘੱਟ ਵੱਧ ਕਰਨਾ ਹੈ, ਲਾਈਟ ਵੀ। ਅਸੀਂ ਜਿਵੇਂ ਚਾਰ ਆ, ਨਾਲ ਬੱਚੇ ਨੇ ਦੋ, ਤੇ ਆਪਾਂ ਦੇ ਚਾਰਾਂ ਦੇ ਇੱਥੇ ਉਹਨਾਂ ਨੇ ਰੱਖੇ ਨੇ ਤੌਲੀਏ। ਇਹ ਹੈਗਾ ਕਮਰਾ, ਇੱਕ ਹੈਗਾ ਬੈੱਡ ਪੂਰਾ। ਇੱਧਰ ਹੈਗੀ ਏ ਅਰਮਾਦੀਓ, ਇਹ ਹੈਗੀ ਅਲਮਾਰੀ ਕੱਪੜੇ ਰੱਖਣ ਲਈ, ਕਾਫੀ ਵੱਡੀ ਹੈ ਵੀ, ਠੀਕ ਹੈ। ਇਹ ਹੈਗਾ ਕਮਰਾ ਆਪਣਾ, ਅਸੀਂ ਲਿਆ ਸੀ ਕਮਰਾ ਬਾਲਕੋਨੀ ਵਾਲਾ ਤੇ ਬੱਚਿਆਂ ਲਈ ਉਹਨਾਂ ਨੇ ਇਸ ਤਰ੍ਹਾਂ ਸੋਫੇ ਦਾ ਬੈੱਡ ਬਣਾ ਦਿੱਤਾ।
ਬਾਕੀ ਇੱਥੇ ਹੈਗੀ ਸ਼ਾਇਦ USB ਹੈ। ਅੱਛਾ, ਇੱਥੋਂ ਵੀ ਲਾਈਟ ਵਗੈਰਾ ਔਨ ਆਫ ਹੋ ਜਾਂਦੀ ਹੈ। ਇਹ ਲੱਗਾ ਸ਼ੀਸ਼ਾ, ਕਾਫੀ ਵੱਡਾ ਹੈ। ਬਾਕੀ ਟੀਵੀ ਹੈ। ਇੱਥੇ ਇਹਨਾਂ ਨੇ ਸਾਰੇ ਆਪਣੇ ਪ੍ਰੋਗਰਾਮ ਵਗੈਰਾ ਹੋਣੇ ਨੇ। ਇਹ ਹੈਗਾ ਬ੍ਰੇਕਫਾਸਟ ਆਰਡਰ। ਜੇ ਤੁਸੀਂ ਆਪਣਾ ਬ੍ਰੇਕਫਾਸਟ ਆਪਣਾ ਇੱਥੇ ਸਵੇਰੇ ਮੰਗਾਉਣਾ ਚਾਹੁੰਦੇ ਹੋ ਤੇ ਤੁਸੀਂ ਇਹਨੂੰ ਫਿਲ ਕਰਕੇ ਤੇ ਕਮਰੇ ਦੇ ਬਾਹਰ ਰੱਖ ਦੇਣਾ ਤੇ ਉਹਨਾਂ ਨੇ ਤੁਹਾਡਾ ਬ੍ਰੇਕਫਾਸਟ ਆਪ ਇੱਥੇ ਲਿਆ ਦੇਣਾ। ਫੋਨ ਹੈ, ਜੇ ਤੁਸੀਂ ਜਿਵੇਂ ਮੇਰੇ ਨਾਲ ਦੋ ਫੈਮਿਲੀ ਹੋ ਰਹੀ, ਜੇ ਉਹਨਾਂ ਨਾਲ ਮੈਂ ਗੱਲਬਾਤ ਕਰਨੀ ਤੇ ਮੈਂ ਇੱਥੋਂ ਉਹਨਾਂ ਨਾਲ ਗੱਲਬਾਤ ਕਰ ਸਕਦਾ। ਬਾਕੀ ਇਹਦੇ ਵਿੱਚ ਕੀ ਹੈ, ਕੀ ਹੈ? ਠੀਕ ਹੈ, ਹੇਅਰ ਡਰਾਇਰ ਹੈ। ਹਾਂ ਵੀ ਇਹ ਹੈਗੀ ਹੈ ਲੋਕਰ। ਇਹਦੇ 'ਚ ਅਸੀਂ ਆਪਣੇ ਸਮਾਨ, ਪਾਸਪੋਰਟ ਵਗੈਰਾ ਜਾਂ ਜੋ ਵੀ ਜਦੋਂ ਆਪਾਂ ਘੁੰਮਣ ਜਾਣਾ ਬਾਹਰ ਤਾਂ ਉਹਦੇ ਰੱਖ ਸਕਦੇ ਹਾਂ। ਦਰਾਜ ਖਾਲੀ। ਇਹ ਹੈਗਾ ਸਟੂਲ ਬੈਠਣ ਵਾਲਾ, ਠੀਕ ਹੈ। ਇਹ ਹੈਗੀ ਹੈ ਫਰਿੱਜ ਲੱਗਦੀ ਹੈ। ਹਾਂ, ਫਰਿੱਜ ਵੀ ਸਾਰਾ ਕੁਝ ਰੱਖਿਆ ਹੈ, ਪਰ ਇਹ ਆਪਾਂ ਨਹੀਂ ਵਰਤਣਾ ਹੈਗਾ ਕਿਉਂਕਿ ਇਹ ਬਹੁਤ ਮਹਿੰਗਾ ਹੈ। ਕਿਉਂਕਿ ਆਹ ਪ੍ਰਾਈਸ ਲਿਸਟ ਵੀ ਇਹਨਾਂ ਨੇ ਉੱਪਰ ਦਿੱਤੀ ਹੈ। ਜਿਸ ਤਰ੍ਹਾਂ ਇੱਕ ਗਲਾਸ ਬੋਤਲ ਜਿਹੜੀ 75 CL ਦੀ ਹੈ, 4 ਯੂਰੋ ਦੀ ਹੈ। ਕੋਈ ਨਹੀਂ, ਜੇ ਐਮਰਜੈਂਸੀ ਹੋਈ ਤਾਂ ਵਰਤ ਵੀ ਲਵਾਂਗੇ। ਬਾਕੀ ਇਹ ਹੈਗਾ ਆਪਣਾ ਬਾਲਕੋਨੀ ਹੈ। ਇਹ ਹਰੀ ਹੋਵੇਗੀ ਤੇ ਖੁੱਲੇਗੀ, ਜੇ ਲਾਲ ਹੈ ਤੇ ਫਿਰ ਨਹੀਂ ਖੁੱਲਣੀ। ਲੋ ਜੀ, ਇਹ ਹੈਗਾ ਬਾਹਰ ਦਾ ਵਿਊ। ਬਾਕੀ ਸਾਡੀ ਐਂਟਰੀ ਉਹ ਉੱਧਰੋਂ ਹੋਈ ਸੀ ਜਿੱਥੇ ਸ਼ਾਇਦ, ਹਾਂ ਵੀ ਇੱਧਰੋਂ ਹੋਈ ਸੀ ਐਂਟਰੀ। ਇੱਥੇ ਗੱਡੀ ਲਾ ਕੇ ਆਪਾਂ ਮੁੜ ਕੇ ਫਿਰ ਉੱਪਰ ਵਾਲੀ ਬਿਲਡਿੰਗ 'ਚ, ਆਹ ਸਾਰੀ ਬਿਲਡਿੰਗ 'ਚੋਂ ਹੋ ਕੇ ਆਪਾਂ ਇਸ ਬਿਲਡਿੰਗ 'ਚ ਹੋ ਕੇ ਇਹਨਾਂ ਰਾਹੀਂ ਅੰਦਰ ਐਂਟਰ ਹੋਏ ਆਪਾਂ। ਆਹ ਹੈਗੀ ਹੈ ਸਾਡੀ ਸ਼ਿਪ ਤੇ ਸਾਡਾ ਕਮਰਾ। ਉਹ ਸਮਾਨ ਆ ਗਿਆ, ਪਰ ਇਹ ਸਮਾਨ ਇਹਨਾਂ ਨੇ ਸਾਨੂੰ 3 ਵਜੇ ਤੋਂ ਬਾਅਦ ਦੇਣਾ ਹੈ। ਇਹਨਾਂ ਨੇ ਪਹਿਲਾਂ ਹੀ ਕਿਹਾ ਸੀ ਕਿ 3 ਵਜੇ ਤੋਂ ਬਾਅਦ ਤੁਹਾਡੇ ਕਮਰੇ ਦੇ ਬਾਹਰ ਸਮਾਨ ਰੱਖ ਦੇਣਾ ਇਹਨਾਂ ਨੇ ਇੱਦਾਂ ਹੀ, ਤੇ ਅਸੀਂ ਅੰਦਰ ਆ ਸਕਦੇ। ਅਸੀਂ ਪਹਿਲਾਂ ਆ ਗਏ, ਐਂਟਰੀ ਕਰ ਲਈ ਪਹਿਲਾਂ ਕੈਬਿਨ ਵਿੱਚ, ਕਿਉਂਕਿ ਸਮਾਨ ਸੀ ਥੋੜ੍ਹਾ, ਬੱਚੇ ਸੀ ਨਾਲ, ਤੇ ਅਸੀਂ ਕਿਹਾ ਸਮਾਨ ਰੱਖ ਦਿੰਦੇ ਹਾਂ। ਤੇ ਆਹ ਹੈਗਾ ਜੀ ਕਮਰਾ।
ਇੱਕ ਚੀਜ਼ ਰਹਿ ਗਈ ਏ, ਬਾਥਰੂਮ। ਆਹ ਹੈਗਾ ਲਾਈਟ ਦਾ ਬਟਨ, ਇਹ ਹੈਗਾ ਬਾਥਰੂਮ। ਤੌਲੀਏ ਰੱਖੇ ਨੇ ਇਹਨਾਂ ਨੇ ਪਹਿਲਾਂ ਹੀ, ਚਾਰ ਤੌਲੀਏ ਨੇ। ਬਾਕੀ ਇੱਧਰ ਕਿ ਵੀ ਜਦੋਂ ਅਸੀਂ ਤੌਲੀਏ ਵਰਤ ਲਏ ਤੇ ਆਪਾਂ ਫਿਰ ਬਾਥਰੂਮ 'ਚ ਹੀ ਰੱਖ ਦੇਣੇ ਨੇ ਤੇ ਇਹਨਾਂ ਨੇ ਚੇਂਜ ਕਰ ਦਿਆ ਕਰਨੇ ਨੇ ਹਰ ਰੋਜ਼ ਹੀ। ਜੇ ਅਸੀਂ ਬਾਥਰੂਮ 'ਚ ਨਹੀਂ ਰੱਖਦੇ ਤੇ ਉਹ ਇਹਨਾਂ ਨੇ ਚੇਂਜ ਕਰਨੇ। ਜਿਹੜੇ ਆਹ ਤੌਲੀਏ ਹੈਗੇ ਨੇ, ਇਹ ਹੈਗੇ ਨੇ ਜਦੋਂ ਆਪਾਂ ਇਹ ਸਵਿਮਿੰਗ ਪੂਲ 'ਚ ਜਾਣਾ, ਇਹ ਤੌਲੀਏ ਉਹਨਾਂ ਲਈ ਇਹ ਉਦੋਂ ਵਰਤਣੇ ਨੇ। ਬਾਕੀ ਇਹ ਹੈਗਾ ਸਾਡਾ ਛੋਟਾ ਜਿਹਾ ਕਮਰਾ। ਬਾਕੀ ਦੱਸਿਓ ਵੀ ਕਿੱਦਾਂ ਦਾ ਲੱਗਿਆ। ਬਾਕੀ ਵੀ ਮੈਂ ਨਾ ਆਪਣੇ ਨਾ ਫੋਨ ਦੀ ਚਾਰਜਿੰਗ ਵਾਲੀ ਤਾਰ ਨਾ ਘਰ ਭੁੱਲ ਆਇਆ ਸੀ, ਮੈਂ ਦੇਖਦਾ ਵਾਂ ਇੱਥੋਂ ਹੁਣ ਮਿਲਦੀ ਕਿ ਨਹੀਂ। ਤੇ ਆਹ ਨਾ ਇੱਦਾਂ ਸਮਾਨ ਬਾਹਰ ਪਿਆ। ਬਾਕੀ ਵੀ ਜਿੰਨਾ ਜਿੰਨਾ ਦਾ ਹੈਗਾ ਉਹਨਾਂ ਦੇ ਦਰਵਾਜ਼ੇ 'ਤੇ ਰੱਖ ਦਿੱਤਾ ਉਹਨਾਂ ਨੇ, ਇਹ ਚੱਕ ਕੇ ਲੈ ਜਾਣਾ ਉਹਨਾਂ ਨੇ ਆਪ ਹੀ। ਹੇਠਾਂ ਜਾਣਾ ਹੁਣ ਆਪਾਂ ਛੇਵੇਂ ਨੰਬਰ, ਛੇਵੇਂ 'ਤੇ ਹਨਾ, 6 ਨੰਬਰ ਆਪਾਂ, ਹਾਂ 6 ਨੰਬਰ ਨੱਪ ਕਿਹੜਾ ਇਹ ਆ ਇੱਧਰ ਵੇ, ਠੀਕ ਹੈ। ਇਹਦਾ ਇਸ ਤਰ੍ਹਾਂ ਨਾ ਕਿ ਆਪਾਂ ਜਿੱਥੇ ਵੀ ਮੰਜ਼ਿਲ 'ਤੇ ਜਾਣਾ ਨਾ, ਜਿਹੜੀ ਵੀ ਆਪਾਂ ਪਿਆਨੋ 'ਤੇ ਜਾਣਾ, ਆਪਾਂ ਉਹਦਾ ਇੱਥੋਂ ਨੰਬਰ ਦੱਬਣਾ ਤੇ ਉਹਦੇ ਹਿਸਾਬ ਨਾਲ ਉੱਪਰ ਸ਼ੋਅ ਹੋ ਜਾਣਾ ਵੀ ਕਿਹੜਾ ਅਕਸ਼ਰ। ਜਿਵੇਂ ਹੁਣ ਆਪਾਂ ਇੱਥੇ ਏ ਹੋ ਗਿਆ ਤੇ ਆਪਾਂ ਹੁਣ ਏ ਵਾਲੀ ਲਿਫਟ ਕੋਲ ਖੜ੍ਹ ਜਾਣਾ, ਕਿਉਂਕਿ ਸਾਰੀਆਂ ਲਿਫਟਾਂ ਹੀ ਨੇ। B C D I J H G F, ਹਰ ਤਰ੍ਹਾਂ ਲਿਖਿਆ। ਆਪਣਾ ਏ ਵੇ ਜਗ ਪਿਆ ਸੀ ਤੇ ਹੁਣ ਆਪਾਂ ਇਹਦੇ ਸਾਹਮਣੇ ਖੜ੍ਹੇ ਹਾਂ।
ਨਹੀਂ ਤਾਂ।
ਆਹ ਸਕਰੀਨ ਚੇਂਜ ਹੋ ਗਈ ਹੁਣ। ਸਵੇਰੇ ਜਦੋਂ ਆਪਾਂ ਆਏ ਸੀ ਦੁਪਹਿਰੇ, ਉਦੋਂ ਮੱਛੀਆਂ ਵਾਲੀ ਸੀ ਨਾ, ਹੁਣ ਆ ਚੇਂਜ ਹੋ ਗਈ ਹੈ। ਬਾਕੀ ਕਹਿੰਦੇ ਜਿਹੜੀ ਸ਼ੋਪ ਹੋਵੇ ਉਹ ਖੁੱਲ੍ਹਣੀ ਹੈ ਸ਼ਾਮ ਨੂੰ 6 ਵਜੇ, ਬੰਦ ਵੇ। ਇਸ ਕਰਕੇ ਸ਼ਾਮੀ 6 ਵਜੇ ਫਿਰ ਦੁਬਾਰਾ ਉਦੋਂ ਤੇ ਆਉਣਾ ਪੈਣਾ ਫਿਰ, ਕਿਉਂਕਿ ਤਾਰ ਘਰ ਭੁੱਲ ਗਈ, ਫੋਨ ਚਾਰਜ ਨਾ ਹੋਇਆ ਤੇ ਕੰਮ ਔਖਾ ਹੋ ਜਾਣਾ। ਇਹ ਹੈਗਾ ਜੀ ਕਰੂਜ਼ ਦਾ ਪਿਛਲਾ ਹਿੱਸਾ ਤੇ ਆਪਾਂ ਉੱਥੇ ਗੱਡੀਆਂ ਖਿਲਾਰ ਕੇ ਤੇ ਸਮਾਨ ਲਾਇਆ ਸੀ, ਤੁਹਾਨੂੰ ਦਿਖਾ ਦੇਣਾ। ਇੱਦਾਂ ਸਮਾਨ ਲਈ ਰੱਖੀ ਜਾਂਦੇ ਨੇ ਤੇ ਬਾਅਦ ਵਿੱਚ ਫਿਰ ਉਹਨਾਂ ਦੇ ਆਪਣੇ ਕੈਬਿਨ ਅੱਗੇ ਛੱਡੀ ਜਾਂਦੇ ਨੇ। ਤੇ ਹਾਂ ਇੱਦਾਂ ਰੱਸੀਆਂ ਨਾਲ ਇਹਨਾਂ ਨੂੰ ਬੰਨ੍ਹ ਕੇ ਨਾ ਖਿਲਾਰੀ ਹੈ। ਬੜੇ ਤਗੜੇ ਰੱਸੇ ਨੇ ਜਿਹੜੇ ਆ ਨੇ ਬੰਨੇ ਨੇ।
ਇਹ ਹੈਗਾ ਕਰੂਜ਼ ਦਾ ਪਿਛਲਾ ਹਿੱਸਾ। ਆਵਾਜ਼ ਆਂਡੀ ਸੀ, ਲੱਗਦਾ ਟੈਚੀ ਆ ਗਏ ਨੇ। ਦੇਖਦੇ ਆ। ਇੱਕ ਤਾਂ ਕਾਰਡ ਦਾ ਬੜਾ ਪੰਗਾ ਯਾਰ, ਹਰ ਵਾਰੀ ਹਨੇਰਾ ਹੋ ਜਾਂਦਾ ਜੇ ਨਾ ਰੱਖੀ ਕਾਰਡ ਵਿੱਚ। ਤੇ ਲੋ ਜੀ, ਆ ਗਏ ਨੇ ਟੈਚੀ। ਤੇ ਬਾਕੀ ਆਹ ਟੈਗ ਨਾ ਇਹ ਘਰੋਂ ਲਾ ਕੇ ਲਗਾਉਣ ਲਿਆਣੇ ਪੈਂਦੇ ਨੇ, ਕਿਉਂਕਿ ਜਦੋਂ ਆਪਾਂ ਬੁਕਿੰਗ ਕਰਦੇ ਆ ਨਾ ਤੇ ਉਹ ਫਿਰ ਈਮੇਲ ਵਿੱਚ ਹੀ ਭੇਜ ਦਿੰਦੇ ਨੇ, ਤੇ ਇਹ ਵਾਲੇ ਫਿਰ ਸਾਨੂੰ ਘਰੋਂ ਸਟੈਂਪ ਕਰਕੇ ਤੇ ਨਾਲ ਲਾਣੇ ਪੈਂਦੇ ਨੇ। ਤੇ ਇਹਦੇ ਉੱਪਰ ਸਾਰਾ ਡਿਟੇਲ ਹੁੰਦੀ ਕਮਰੇ ਦੀ, ਤੇ ਇਹ ਫਿਰ ਇੱਥੇ ਛੱਡ ਜਾਂਦੇ ਨੇ। ਤੇ ਬਾਕੀ ਅਜੇ ਅਸੀਂ ਸ਼ਿਪ ਦਾ ਟੂਰ ਕਰਨਾ ਹੈ ਅਜੇ ਪੂਰਾ, ਤੇ ਬਣੇ ਰਹੋ ਨਾਲ ਵੀਡੀਓ ਦੇ ਵਿੱਚ। ਤੇ ਅਗਲੇ ਪਾਰਟ ਵਿੱਚ ਦੱਸਦੇ ਹਾਂ ਵੀ ਸ਼ਾਮ ਦਾ ਵਿਊ ਕਿੱਦਾਂ ਦਾ ਆਉਂਦਾ ਹੈ। ਹੁਣ ਬਸ ਥੋੜ੍ਹਾ ਜਿਹਾ ਰੈਸਟ ਕਰਦੇ ਹਾਂ, ਸਮਾਨ ਆਉਂਦਾ ਹੈ ਤੇ ਫਿਰ ਗੇੜੀ ਲਾਉਂਦੇ ਹਾਂ ਸ਼ਿਪ ਦੀ। ਸ਼ਿਪ ਬਹੁਤ ਵੱਡੀ ਹੈ, 26 ਮੰਜ਼ਲਾਂ ਨੇ, ਤੇ ਦੇਖਦੇ ਹਾਂ ਵੀ ਕਿੰਨੀਆਂ ਕੁ ਘੁੰਮਣ ਹੁੰਦੀਆਂ ਨੇ।